ਸ਼ਬਦ ਬੜੇ ਕੀਮਤੀ ਹੁੰਦੇ ਨੇ, ਪਰ ਕਈ ਵਾਰੀ ਨਾ ਚੁੱਪ ਜਿਹੜੀ ਹੈ ਨਾ, ਉਹ ਸ਼ਬਦਾਂ ਤੋਂ ਵੀ ਕੀਮਤੀ ਹੋ ਨਿਬੜਦੀ ਹੈ। ਔਰ ਬੋਲੋ ਤਦ ਜੇਕਰ ਤੁਹਾਨੂੰ ਲੱਗੇ ਕਿ ਜਿਹੜੇ ਮੇਰੇ ਬੋਲ ਨੇ ਉਹ ਚੁੱਪ ਨਾਲੋਂ ਵਧੀਕ ਕੀਮਤੀ ਨੇ, ਕਿਉਂਕਿ ਜਿਹੜੇ ਬੋਲ ਨੇ, ਜਿਹੜੇ ਸ਼ਬਦ ਨੇ, ਬੋਲਣ ਤੋਂ ਪਹਿਲਾਂ ਉਹ ਤੁਹਾਡੇ ਕੈਦੀ ਹੁੰਦੇ ਨੇ, ਤੇ ਜਦੋਂ ਤੁਸੀਂ ਬੋਲ ਦਿੰਦੇ ਹੋ ਫਿਰ ਤੁਸੀਂ ਬੋਲਾਂ ਦੇ, ਸ਼ਬਦਾਂ ਦੇ ਕੈਦੀ ਬਣ ਜਾਂਦੇ ਹੋ। ਆ ਜਿਹੜੀ ਜੀਭ ਹੈ, ਇਹਨੂੰ ਸੰਭਾਲਣਾ ਔਖਾ ਹੈ। ਮਹਾਰਾਜ ਕਹਿੰਦੇ ਜੇਕਰ ਇਹ ਨਾ ਸੰਭਾਲੀ ਜਾਏ ਤੇ ਫਿਰ ਕੀ ਹੁੰਦਾ? ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ।